ਗਿਆਰਾਂ ਏਕੜ ਜ਼ਮੀਨ ਨੂੰ ਤੀਹ ਸਾਲਾਂ ਬਾਅਦ ਨਹਿਰੀ ਪਾਣੀ ਮਿਲਿਆ। ਜੀ ਹਾਂ, ਪਿੰਡ ਘੋੜਨਾਬ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਕੱਠੇ ਹੋਏ ਸੈਂਕੜੇ ਕਿਸਾਨਾਂ ਨੇ ਨੱਕਾ ਖੋਲਣ ਤੋਂ ਪਹਿਲਾਂ ਕਾਰਵਾਈ ਅਰਦਾਸ ਦੇ ਲੱਡੂ ਵੰਡੇ ਨੇ। ਜੀ ਹਾਂ, ਉੱਥੇ ਹੀ ਹਲਕਾ ਵਿਧਾਇਕ ਦੇ ਜਨ ਸਰੋਤ ਮੰਤਰੀ ਤੇ ਮੁੱਖ ਮੰਤਰੀ ਮਾਨ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦੇ ਵੱਲੋਂ ਫਸਲਾਂ ਦੇ ਝਾੜ ਦੇ ਵਿੱਚ ਵਾਧਾ ਹੋਏਗਾ, ਧਰਤੀ ਹੇਠਲੇ ਪਾਣੀ ਦੇ ਉੱਤੇ ਬਿਜਲੀ ਦੀ ਬਚਤ ਵੀ ਹੋਏਗੀ। ਵੋਟਾਂ ਤੋਂ ਪਹਿਲਾਂ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਮੰਤਰੀ ਨੇ, ਨਾਲ ਹੀ ਅ, ਪਹਿਲ ਦੇ ਆਧਾਰ ਦੇ ਉੱਤੇ ਇਸ ਨੂੰ ਪੂਰਾ ਵੀ ਕੀਤਾ ਹੈ। ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਘੋੜਨਾਬ ਦੇ ਕਰੀਬ ਹਜ਼ਾਰ ਏਕੜ ਰਕਬੇ ਨੂੰ ਜਲ ਸਰੋਤ ਮੰਤਰੀ ਸ਼੍ਰੀ ਬਰਿੰਦਰ ਗੋਇਲ ਦੇ ਅ, ਯਤਨਾਂ ਸਦਕਾ ਕਰੀਬ ਤੀਹ ਸਾਲਾਂ ਬਾਅਦ ਨਹਿਰੀ ਪਾਣੀ ਮਿਲਣਾ ਨਸੀਬ ਹੋਇਆ। ਪਾਈਪਲਾਈਨ ਦੇ ਵਿੱਚ ਪਾਣੀ ਛੱਡਣ ਲਈ ਨੱਕਾ ਖੋਲਣ ਤੋਂ ਪਹਿਲਾਂ ਸੈਂਕੜੇ ਦੀ ਤਾਦਾਦ ਦੇ ਵਿੱਚ ਇਕੱਠੇ ਹੋਏ ਕਿਸਾਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੇ ਕੋਲੋਂ ਅਰਦਾਸ ਕਰਵਾਈ ਗਈ ਤੇ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਕੀ ਕੁਝ ਕਿਹਾ ਹੈ, ਨਾਲ ਹੀ ਸਰਪੰਚ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਸੁਣਾਵਾਂਗੇ।
ਅੱਜ ਅ, ਮੋਗੇ ਚੋਂ ਪਾਣੀ ਚਾਲੂ ਕਰ ਰਹੇ ਹੋ, ਨਹਿਰੀ ਪਾਣੀ।
ਹਾਂਜੀ।
ਅ, ਨਵਾਂ ਮੋਗਾ ਲੱਗਿਆ, ਕੀ ਕਹਿਣਾ ਚਾਹੋਗੇ? ਕਿੰਨੇ ਸਮੇਂ ਬਾਅਦ ਪਾਣੀ ਮਿਲ ਰਿਹਾ ਤੁਹਾਨੂੰ?
ਇਹ ਜੀ ਸਾਡਾ ਛੱਬੀ ਸਤਵੰਜਾ ਟੀ ਆਰ ਮੋਗਾ ਜੀ। ਇਹ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਜੀ ਨੇ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਦਾ ਨੀਂਹ ਪੱਥਰ ਰੱਖਿਆ ਸੀ ਜੀ। ਤੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਅੱਜ ਸਾਡੇ ਪਾਣੀ ਚੱਲ ਗਿਆ ਜੀ। ਯਾਨੀ ਕਿ ਇਹ ਪਾਣੀ ਉੱਨੀ ਸੌ ਪਚਾਨਵੇਂ ਚ ਬੰਦ ਹੋਇਆ ਹੋਇਆ ਜੀ, ਅੱਜ ਅ, ਦੋ ਹਜ਼ਾਰ ਪੱਚੀ ਚ ਪਾਣੀ ਚੱਲਿਆ ਪੂਰੇ ਤੀਹ ਸਾਲਾਂ ਬਾਅਦ ਜੀ। ਸਾਡੇ ਵਾਸਤੇ ਬਹੁਤ ਇਤਿਹਾਸਕ ਦਿਨ ਹੈ, ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਰੇ ਕਿਸਾਨ ਵੀਰਾਂ ਵਾਸਤੇ, ਕਿਉਂਕਿ ਤੀਹ ਸਾਲ ਹੋ ਗਏ ਜੀ ਪਾਣੀ ਨਹੀਂ ਦੇਖਿਆ। ਅਸੀਂ ਤਾਂ ਸਾਡ- ਅਸੀਂ ਤਾਂ ਸਾਨੂੰ ਤਾਂ ਸੁਰਤੇ ਨਹੀਂ ਕਦੋਂ ਪਾਣੀ ਆਇਆ ਸੀ। ਇਹ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦਾ ਤੇ ਸਾਡੇ ਸਮੂਹ ਨਗਰ ਨਿਵਾਸੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਡੇ ਕਮੇਟੀ ਵਾਲੇ ਵੀਰਾਂ ਦਾ ਤੇ ਸਾਡੇ ਪ- ਮਹਿਕਮੇ ਦੇ ਜੇਈ ਸਾਹਿਬਾਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡੀ ਜਿਹੜੀ ਮਨਸਾ ਸੀ ਉਹ ਪੂਰੀ ਹੋਈ ਸੀ। ਮੰਤਰੀ ਸਾਹਿਬ ਨੇ ਸਾਡੇ ਨਾਲ ਇੱਕੋ ਹੀ ਵਾਅਦਾ ਕਰਿਆ ਸੀ ਅਸੀਂ ਵੋਟਾਂ ਤੋਂ ਪਹਿਲਾਂ ਵੀ ਜਦੋਂ ਤੁਸੀਂ ਮੰਤਰੀ ਆਪਣੀ ਸਰਕਾਰ ਆ ਗਈ ਜੀ, ਸਾਡੀ ਪਾਣੀ ਪਹੁੰਚਾ ਦਿਓ ਜੀ। ਪਹਿਲ ਦੇ ਆਧਾਰ ਤੇ ਸਾਡਾ ਘੋੜੇ ਨਾਪ ਦਾ ਜੀ ਇਹ ਕੰਮ ਕਰਿਆ ਮੰਤਰੀ ਸਾਹਿਬ ਨੇ ਜੀ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਤਰੀ ਸਾਹਿਬ ਦਾ, ਸਾਡੇ ਬਰਿੰਦਰ ਕੁਮਾਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਰਦਾਸ ਕਰਾਈ ਗਈ ਹੈ ਤੇ ਉਸ ਤੋਂ ਬਾਅਦ ਲੱਡੂ ਵੰਡ ਕੇ ਵੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਨੂੰ ਖੁਸ਼ੀ ਹੈ ਜੀ, ਜਦੋਂ ਅਸੀਂ ਸਤਾਰਾਂ ਜਨਵਰੀ ਨੂੰ ਸ਼ੁਰੂ ਕਰਿਆ ਸੀ ਕੰਮ, ਉਸ ਦਿਨ ਵੀ ਅਸੀਂ ਅਰਦਾਸ ਕਰਾਈ ਸੀ। ਜਦੋਂ ਅਸੀਂ ਅੱਜ ਪਾਣੀ ਛੱਡਿਆ ਜੀ, ਅੱਜ ਵੀ ਅਸੀਂ ਅਰਦਾਸ ਨਾਲ ਹੀ ਪਾਣੀ ਛੱਡ ਰਹੇ ਹਾਂ ਜੀ। ਗੁਰੂ ਮਹਾਰਾਜ ਦਾ ਉਹ ਆਸਰਾ ਲਿਆ ਜੀ। ਸਾਡਾ ਕੰਮ ਹੈ ਜਿਹੜਾ ਨਿਰਵਿਘਨਤਾ ਸਹਿਤ ਛੇ ਮਹੀਨਿਆਂ ਦੇ ਵਿੱਚ ਸਾਡਾ ਕੰਮ ਪੂਰ ਚੜ੍ਹ ਗਿਆ ਜੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਸਾਰੇ ਕਿਸਾਨ ਵੀਰ ਆ ਮੁਹਾਰੇ ਚੱਲ ਕੇ ਆਏ ਨੇ ਜੀ। ਸਾਨੂੰ ਖੁਸ਼ੀ ਹੈ, ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ।
ਹਾਂਜੀ ਬਾਈ ਜੀ, ਕੀ ਨਾਮ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਪੰਚ ਹੈ ਜੀ, ਘੋੜਨਾਬ ਤੋਂ ਨੌ ਨੰਬਰ ਵਾਰਡ ਤੋਂ ਜੀ ਮੈਂ।
ਜਿਵੇਂ ਪਹਿਲਾਂ ਸਰਪੰਚ ਸਾਹਿਬ ਵੀ ਦੱਸ ਕੇ ਹਟਿਆ, ਕਹਿੰਦੇ ਤੀਹ ਸਾਲਾਂ ਬਾਅਦ ਪਾਣੀ ਮਿਲਿਆ, ਨਹਿਰੀ ਪਾਣੀ, ਕਿਵੇਂ ਦੀ ਮ- ਜਿਹੜਾ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮਤਲਬ ਕਿ ਅ, ਸਰਪੰਚ ਸਾਹਿਬ ਨੇ ਦੱਸਿਆ ਜੀ, ਚਾਲੀ ਪੰਤਾਲੀ ਸਾਲ ਤੋਂ ਸਾਡੇ ਪਾਣੀ ਇਸ ਤਾਂ ਦੇਖੀ ਨਹੀਂ ਸੀਗਾ ਜੀ। ਪਹਿਲੀ ਬਜ਼ੁਰਗਾਂ ਨੇ ਪਾਣੀ ਲਾਇਆ ਸੀਗਾ। ਸਾਡੇ ਦੋ ਮੋਗੇ ਸੀਗੇ, ਦੋਨੇ ਸਾਡੇ ਕੰਪਲੀਟ ਹੋ ਗਏ ਜੀ।
ਤੇ ਸਾਡਾ ਨਗਰ ਨੇ ਬਹੁਤ ਸਾਥ ਦਿੱਤਾ ਜੀ, ਪੰਚਾਇਤ ਦਾ ਹੀ ਬਹੁਤ ਸਾਥ ਦਿੱਤਾ ਲੋ- ਲੋਕਾਂ ਨੇ ਜੀ। ਮਤਲਬ ਕਿ ਸਾਡਾ ਛੇ ਮਹੀਨਿਆਂ ਦੇ ਵਿੱਚ ਵਿੱਚ ਦੋਨੇ ਮੋਗੇ ਕੰਪਲੀਟ ਹੋ ਗਏ ਜੀ। ਉਹਦਾ ਥੋੜਾ ਜਿਹਾ ਕੰਮ ਰਹਿ ਗਿਆ ਜੀ, ਉਹ ਵੀ ਕੰਪਲੀਟ ਹੋ ਜੂਗਾ ਜੀ।
ਕਿੰਨੇ ਕੁ ਏਕੜ ਰਕਬੇ ਨੂੰ ਪਾਣੀ ਲੱਗਣਾ ਇਸ
ਇਹ ਮਤਲਬ ਕਿ ਅ, ਸਾਢੇ ਛੇ ਸੌ ਏਕੜ ਤੋਂ ਪਾ ਉਧਰ ਹੈ ਜੀ, ਪੈਂਤੀ ਨੱਬੇ ਮੋਗਾ ਜੀ, ਤੇ ਬਾਕੀ ਇਹ ਇਸ
ਇਸ ਮੋਗੇ ਤੋਂ
ਹਜ਼ਾਰ
ਇੱਕ ਹਜ਼ਾਰ ਏਕੜ ਹੈ ਜੀ।
ਪਹਿਲਾਂ ਇੱਥੇ ਕੋਈ ਖਾਲ ਵਗੈਰਾ ਬਣਿਆ ਹੋਇਆ ਸੀ ਜਾਂ ਨਹੀਂ?
ਹਾਂ, ਖਾਲ ਹੈਗਾ ਸੀ, ਖਾਲ ਰਾਹੀਂ ਪਹਿਲਾਂ ਪਾਣੀ ਜਾਂਦਾ ਸੀ, ਉਹ ਟਹਿ ਟੂ ਗਏ ਸੀ ਪਾਣੀ ਜੀ, ਮਤਲਬ ਕਿ ਜਾਣ ਫਿਰ ਟੁੱਟ ਗਿਆ ਜੀ ਖਾਲ, ਗਿਆ ਜਾਣ ਹਟ ਗਿਆ ਸੀਗਾ ਜੀ, ਤੇ ਹੁਣ ਪਾਈਪਲਾਈਨ ਦਬ ਗਈ ਜੀ, ਇਹਦੇ ਨਾਲ ਪਾਣੀ।
ਕਿੰਨਾ ਕੁ ਫਾਇਦਾ ਹੋਣਾ ਫਸਲਾਂ ਨੂੰ?
ਇਹਦਾ ਜੀ ਐ ਮੰਨ ਕੇ ਚਲੋ ਜੀ ਘੱਟ ਤੋਂ ਘੱਟ ਪ੍ਰਤੀ ਏਕੜ ਦੋ ਕੁਇੰਟਲ ਝਾੜ ਤਾਂ ਵਧਣਾ ਹੀ ਵਧਣਾ ਹੈ ਜੀ। ਬਾਕੀ ਪਾਣੀ ਦੀ ਬਚਤ ਹੋਊ, ਜਿਹੜਾ ਨੀਚੋਂ ਪਾਣੀ ਅਸੀਂ ਕੱਢ ਰਹੇ ਸੀ ਮੋਟਰਾਂ ਨਾਲ, ਉਹਦੀ ਬਹੁਤ ਸਾਨੂੰ ਫਾਇਦਾ ਹੋਊਗਾ ਜੀ। ਅਸੀਂ ਨਹਿਰੀ ਪਾਣੀ ਯੂਜ ਕਰਾਂਗੇ ਜੀ, ਮੋਟਰਾਂ ਦਾ ਪਾਣੀ ਘੱਟ ਵਰਤਾਂਗੇ ਜੀ। ਇਹ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਫਿਰ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹੋ?
ਹਾਂਜੀ ਹਾਂਜੀ, ਲੱਡੂ ਵੰਡ ਕੇ ਸਾਰਾ ਨਗਰ ਬਹੁਤ ਬਹੁਤ ਸਹਿਯੋਗ ਕਰ ਰਿਹਾ ਜੀ। ਸਾਰੇ ਖੁਸ਼ੀ ਹੈ ਜੀ, ਪਿੰਡ 'ਚ ਲਹਿਰ ਹੈ ਜੀ ਖੁਸ਼ੀ ਦੀ, ਇਸ ਕਾਰਨ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਬਜ਼ੁਰਗੋ, ਪਿੰਡ ਕਿਹੜਾ ਹੈਗਾ?
ਘੋੜੇ ਨਾਵੇ ਜੀ, ਸੁਖਦੇਵ ਸਿੰਘ ਨਾਮ ਹੈ।
ਅੱਜ ਜਿਵੇਂ ਇੱਥੇ ਅ, ਮੋਗੇ ਦਾ ਉਦਘਾਟਨ ਹੋ ਰਿਹਾ, ਪਾਣੀ ਛੱਡਿਆ ਜਾ ਰਿਹਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿੰਨਾ ਕੁ ਫਾਇਦਾ ਹੋਣਾ ਇਸ ਪਾਣੀ?
ਇਹ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਹੂੰ।
ਇੱਧਰਲੇ ਪਾਸੇ ਦਾ ਪਾਣੀ ਹੈ ਜੀ, ਤੀਹ ਸਾਲ ਹੋ ਗਏ ਹੀ ਨਹੀਂ।
ਹੂੰ।
ਬਹੁਤ ਪਾਣੀ ਕਹਿੰਦੇ ਤੰਗ ਤੇ ਹੁਣ ਫਸਲ ਦਾ ਕੋਈ ਮਾੜਾ ਮੋਟਾ ਵਧੂਗਾ ਝਾੜ।
ਹੂੰ।
ਅੱਛਾ ਜੀ, ਧੰਨ ਧੰਨਵਾਦ ਬਰਿੰਦਰ ਗੋਇਲ ਦਾ ਜੀ, ਇਹਨੇ ਮਤਲਬ ਸਾਡਾ ਮੰਤਰੀ ਹੈ। ਪਹਿਲਾਂ ਵੀ ਮੰਤਰੀ ਉਹਦੇ ਪੱਚੀ ਪੱਚੀ ਸਾਲ ਰਹਿ ਕੇ ਬਾਗੇ, ਕਿਸੇ ਨੇ ਸਾਡਾ ਕੁਛ ਨਹੀਂ ਪੁੱਛਿਆ ਹੈਗਾ।
ਹੂੰ।
ਇਹ ਸਾਡੀ ਜਿਹੜੀ ਗੌਰ ਕਰੀ ਹੈ ਸਾਰੀ ਬਰਿੰਦਰ ਗੋਇਲ ਨੇ ਕਰੀ ਹੈ, ਮਤਲਬ ਮੰਤਰੀ ਨੇ, ਵਕੀਲ ਸਾਹਿਬ ਨੇ ਕਰੀ ਹੈ। ਹਾਂਜੀ, ਸਾਡਾ ਨੇ ਪਰ ਬਾਕੀ ਸਾਰੀ ਪੰਜਾਬ ਲੱਖਾ ਸਿੰਘ ਪੰਚਾਇਤ ਮਤਲਬ ਮੈਂਬਰ ਆਪਣਾ ਸਰਪੰਚ, ਬਾਕੀ ਮੈਂਬਰ ਨੇ ਉਰੇ ਖੜੇ ਨੇ ਸਾਰੇ, ਤੇ ਚੈਨੀ ਹੋਰੀ ਮੌਕੇ ਦੀ ਪੰਚਾਇਤ ਹੈ ਸਾਰੀ ਜੀ।
ਪੰਚਾਇਤ ਨੇ ਸਾਰਾ ਸਰਪੰਚ।
ਇਹਨਾਂ ਦਾ ਵੀ ਧੰਨ।
ਸਾਰੀ ਨੇ ਪੂਰਾ।